ਸਸਰੀ ਅਗਾਲ ਤੁਸੀਂ ਦੇਖ ਰਹੇ ਹੋ ਡੀਡੀਐਸ ਨਿਊਜ਼ ਥੂਰੀ ਵਿਖੇ ਸੜਕਾਂ ਦਾ ਨਿਰਮਾਣ ਕਾਰਜ ਨੂੰ ਮੱਦੇ ਨਜ਼ਰ ਰੱਖਦੇ ਹੋਏ ਥੂਰੀ ਦੇ ਵਿਧਾਇਕ ਅਤੇ ਸੀਐਮ ਪੰਜਾਬ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵਿਕਾਸ ਕਾਰਜਾਂ ਕਾਰਜੇ ਨੂੰ ਅੱਗੇ ਵਧਾਉਂਦੇ ਹੋਏ ਸ਼ਹਿਰ ਥੂਰੀ ਦੇ ਸਾਈ ਮੰਦਰਵਾਲੀ ਸੜਕ ਦਾ ਨਿਰਮਾਣ ਕਾਰਜ ਥੂਰੀ ਤੋਂ ਸੁਖਵਿੰਦਰ ਪੁਲਾਜ ਦੀ ਵਿਸ਼ੇਸ਼ ਰਿਪੋਰਟ ਡੀਡੀਐਸ ਨਿਊਜ਼ ਪੰਜਾਬ ਹਾਂ ਜੀ ਆਓ ਹਾਲੋ ਇੱਧਰ ਫੋਟੋ ਖਾਦ ਮੇਰੇ ਨਾਲ ਕਰੋ ਸਹੀ ਕਰੋ ਜੀ ਬੜੇ ਨਾਲ ਹਾਲੋ ਇੱਧਰ ਹੋ ਰਿਹਾ ਸਾਬ ਦਾ ਕੀ ਲੇਖਣ ਬੁਵਾਜੋ ਹਲੋ ਚਲੋ ਸਾਬ ਨੇ ਸਾਡੇ ਵੀ ਇਹ ਰੋਡ ਦਾ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਕੀ ਕਹਾਂਗਾ ਤੇ ਲਈ ਅੱਜ ਸਾਡੀ ਸਮੂਚੀ ਟੀਮ ਸਾਡੇ ਮੇਰੇ ਸਾਥੀ ਸਰਦਾਰ ਦਨਵੀਰ ਸਿੰਘ ਢੰਡੋ ਜੀ ਚੇਅਰਮੈਨ ਸਾਹਿਬ ਜੋ ਦਫ਼ਤਰ ਇੰਚਾਰਜ ਜੀ ਨਾਲ ਸਾਡੇ ਇੱਥੇ ਇਕੱਠੇ ਦੇਖ ਰਹੇ ਆ ਸਾਡੇ ਸ਼ਹਿਰ ਦੇ ਪ੍ਰਧਾਨ ਅਪੂ ਜੀ ਬਹੁਤ ਸਤਿਕਾਰਯੋਗ ਸਾਡੇ ਭੋਲਾ ਜੀ ਭੋਲਾ ਜੀ ਕਨਸਲ ਸਾਹਿਬ ਤੇ ਸਾਡੀ ਕਮੇਟੀ ਸਾਡੇ ਸਮੂਹੇ ਸਾਥੀ ਅੱਜ ਜੋ 93.5 ਲੱਖ ਦੇ ਕੰਮ ਪੂਰੀ ਦੇ ਵਿੱਚ ਹੋ ਰਹੇ ਨੇ ਕਿਉਂਕਿ ਸੀਐਮ ਸਾਹਿਬ ਦਾ ਹਲਕਾ ਹੈ ਇੱਥੇ ਕਿਸੇ ਕੰਮ ਦੀ ਪੈਸੇ ਦੀ ਕਮੀ ਨਹੀਂ ਤੇ ਸਾਰੇ ਸ਼ਹਿਰ ਨੂੰ ਵਾਸਤੇ ਦਸਤਲਾ ਜਿਹਾ ਕਿ ਇੱਕ ਇੱਕ ਕਰਕੇ ਜੋ ਵੀ ਸ਼ਹਿਰ ਦਾ ਕੰਮ ਹੈ ਉਹ ਸਾਰਾ ਨੇਪਰੇ ਚੜੂਗਾ ਪਿੰਡਾਂ ਦੇ ਕੰਮ ਸ਼ਹਿਰ ਦੇ ਕੰਮ ਜੋ ਡਿਵੈਲਪਮੈਂਟ ਦੇ ਨੇ ਉਹ ਸਾਰੇ ਵਧੀਆ ਤਰੀਕੇ ਦੇ ਨਾਲ ਸਾਡੀ ਸਾਰੀ ਸੂਚੀ ਟੀਮ ਇਕੱਠੀ ਹੋ ਕੇ ਸੀ ਕਰਵਾ ਰਹੇ ਆ ਸੋ ਮੈਂ ਮੁਬਾਰਕਵਾਦ ਦਿੰਦਾ ਧੂਰੀ ਵਾਸੀਆਂ ਨੂੰ ਕਿ ਜਿਨ੍ਹਾਂ ਨੇ ਇੱਥੋਂ ਐਮਐਲਏ ਚੁਣਿਆ ਸੀ ਸਦਾਪੂਰਨ ਸਿੰਘ ਮਾਨ ਜੀ ਨੂੰ ਉਹ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਆ ਜਿਹੜੇ ਬਹੁਤ ਹੀ 2 2.5 ਸਾਲ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਦੇ ਜਿਹੜੇ ਇਕੱਲੇ ਧੂਰੀ ਦੇ ਨਹੀਂ ਪੂਰੇ ਪੰਜਾਬ ਦੇ ਇਹਦੇ ਇਤਿਹਾਸਿਕ ਕੰਮ ਕੀਤੇ ਨੇ ਕਿ ਲੋਕ ਉਹਨਾਂ ਨੂੰ ਯਾਦ ਕਰਦੇ ਨੇ ਆ ਤੁਸੀਂ ਅੱਜ ਉਹਦਾ ਰਿਜ਼ਲਟ ਵੀ ਦੇਖ ਰਹੇ ਹੋ ਕਿ ਸਾਡੇ ਚੋਣਾਂ ਦੇ ਵਿੱਚ ਵੀ ਬਹੁਤ ਅੱਛੇ ਰਿਜ਼ਲਟ ਆਵਾਜ਼ੀ ਪਾਰਟੀ ਲੀਡ ਕਰ ਰਹੀ ਹੈ ਸੋ ਇਹ ਸਾਰਾ ਕੁਝ ਉਹਨਾਂ ਦੇ ਕੀਤੇ ਹੋਏ ਕੰਮਾਂ ਦੀ ਕਰਕੇ ਹੀ ਆ ਸੋ ਅਸੀਂ ਸਾਰੇ ਹੀ ਸਾਡੀ ਟੀਮ ਸੂਚੀ ਅਸੀਂ ਇੱਕਜੁੱਟ ਹੋ ਕੇ ਧੂਰੀ ਸ਼ਹਿਰ ਦੀ ਮਹਾਰ ਬਦਲਾ ਪੰਜ ਚੇਅਰਮੈਨ ਸਾਹਿਬਾ ਜੋ ਵੋਟ ਦਿੱਤਾ ਸਟਾਰਕ ਦੇ ਉੱਤੇ ਸਿਗਨ ਸਾਹਿਬ ਦੇ ਦੇਸ਼ਾ ਨਿਰਦੇਸ਼ਾਂ ਤੇ ਪੂਰੀ ਦੇ ਵਿੱਚ ਪੂਰੀ ਸ਼ਹਿਰ ਦੇ ਇੰਟਰਨਲ ਪ੍ਰੀਮਿਕਸ ਰੋਡ ਨੇ ਲਾਣੀ ਹੈ तकरीबन ਥੋੜਾ ਰੁਪਿਆ ਦਾ ਕੰਮ ਆ ਗਿਆ ਜੋ ਬਾਕੀ ਸਭ ਲੈਡਰ ਲੱਗੇ ਸੀ ਜਿਨ੍ਹਾਂ ਨੇ ਕੰਮ ਸਟਾਰਟ ਕਰਨਾ ਇਸ ਤੋਂ ਬਿਨਾ ਵੀ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਸਿਗਨ ਸਾਹਿਬ ਦੀ ਆਗਿਆ ਦੇ ਨਾਲ ਯੂਟਿਊਬ ਕਮਿਸ਼ਨ ਦੇ ਇਹੋ ਜਿਆਦਾ ਹੋਣਗੇ ਤੇ ਇੰਟਰਨਲ ਰੋਡ ਸਾਡੀ ਸੰਗਰੂਰ ਤੁਸੀਂ ਦੇਖਿਆ ਹੋਊਗਾ ਉਹ ਤੋਂ ਵੀ ਕੰਮ ਸਟਾਰਟ ਹੋਇਆ ਹੋਇਆ ਮਲੇਕਪੁਰਲਾ ਬਾਈਪਾਸ ਤੋਂ ਸੰਗਰੂਰ ਬਾਈਪਾਸ ਸੱਕਦਾ ਪੂਨੂ ਵੀ ਬਿਊਟੀਫਿਕੇਸ਼ਨ ਕਰਨੀ ਹੈ ਤੇ ਸਾਰੀ ਨੂੰ ਰੈਨੋਵੇਟ ਕਰਨਾ ਹੈ। ਈਵਨ ਥੋੜੇ ਸਮੇਂ ਚ ਤੁਸੀਂ ਦੇਖੋਗੇ 1.5 ਸਾਲ ਦੇ ਵਿੱਚ ਪੂਰੇ ਧੂੜੀ ਨੂੰ ਇਹਦੀ ਦਿਸ਼ਾ ਨੁਹਾਰ ਬਦਲੀ ਬੀਤੀ ਤੁਹਾਨੂੰ। ਘਾਰੋ ਵੀ ਇਹ ਜਿਹੜਾ ਆਪਣਾ ਰੇਲਵੇ ਉਪਰ ਪ੍ਰਿੰਸ ਉਹ ਵੀ ਮਨਜ਼ੂਰ ਹੋ ਗਿਆ। ਉਹਦਾ ਵੀ ਬਹੁਤ ਜਲਦੀ ਕੰਮ ਸਟਾਰਟ ਕਰਵਾਵਾਂਗੇ। ਔਰ ਜਿਹੜੀ ਸਾਡਾ ਪੋਲ ਆਏਗਾ ਆ ਸੁਆ ਆਪਾਂ ਟੱਕਿਆ ਜਾ। ਇਹਦੇ ਉੱਪਰ ਵੀ ਇੱਕ ਸਿੰਥੈਟਿਕ ਟ੍ਰੈਕ ਬਣਨਾਗਾ। ਉਹਦਾ ਪ੍ਰੋਪੋਜ਼ਲ ਭੇਜਿਆ ਹੋਇਆ ਉਮੀਦ ਹੈ ਜਲਦੀ ਉਹਦੀ ਮਨਜ਼ੂਰੀ ਹੋ ਜਾਈ। ਔਰ ਬਹੁਤ ਸਾਰੇ ਜਲਦੀ ਕੰਮ ਤੁਸੀਂ YouTube ਪੇਜਨ ਦੇ ਉੱਤੇ ਨਜ਼ਰ ਆਉਣੇ ਔਰ ਇਹ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਉਹਨਾਂ ਦੀ ਇੱਛਾ ਅਸੀਂ ਤਾਂ ਕੰਮ ਕਰਨਾਂ